ਪੰਜਾਬ ਵਿੱਚ ਹੁਨਰ ਦੀ ਕੋਈ ਘਾਟ ਨਹੀਂ, ਜੇ ਨੌਜਵਾਨਾਂ ਨੂੰ ਪਲੇਟਫਾਰਮ ਮਿਲ ਜਾਵੇ ਤਾਂ ਬਹੁਤ ਵੱਡੀਆਂ ਪ੍ਰਾਪਤੀਆਂ ਹਾਸਲ ਕਰਦੇ ਹਨ। ਅਜੋਕੇ ਸਮੇਂ ਵਿੱਚ ਜਿੱਥੇ ਪੰਜ ਦਰਿਆਵਾਂ ਦੀ ਧਰਤੀ, ਉੱਥੇ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ। ਉਸ ਸਮੇਂ ਵਿੱਚ ਅਜਿਹਾ ਨੌਜਵਾਨ ਸਾਹਮਣੇ ਆਇਆ ਜਿਸ ਨੇ ਵਿਲੱਖਣ ਢੰਗ ਨਾਲ ਕਈ ਤਖਤਾਂ ਦੀਆਂ ਧਾਰਮਿਕ ਯਾਤਰਾਵਾਂ ਪੂਰੀਆਂ ਕੀਤੀਆਂ ਹਨ। ਪੁਨੀਤ ਸਿੰਘ ਮਹਿਜ 17 ਸਾਲ ਦਾ ਸਕੇਟਿੰਗ ਕਰਦੇ ਹੋਏ ਇਸ ਤੋਂ ਪਹਿਲਾਂ ਸ਼੍ਰੀ ਹੇਮਕੁੰਟ ਸਾਹਿਬ, ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰ ਚੁੱਕਿਆ ਹੈ। ਅੱਜ ਉਸ ਨੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿੱਚ ਨਤਮਸਤਕ ਹੋ ਕੇ ਤਲਵੰਡੀ ਸਾਬੋ, ਆਨੰਦਪੁਰ ਸਾਹਿਬ ਅਤੇ ਸ਼੍ਰੀ ਪਟਨਾ ਸਾਹਿਬ ਲਈ 2000 ਕਿਲੋਮੀਟਰ ਦੀ ਯਾਤਰਾ ਦੀ ਸ਼ੁਰੂਆਤ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਮੈਨੇਜਰ ਭਾਈ ਅਵਤਾਰ ਸਿੰਘ ਨੇ ਸਿਰੋਪਾਉ ਭੇਟ ਕਰਕੇ ਉਹਨੂੰ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ ਵੀ ਪੁਨੀਤ ਸਿਰਫ ਸਕੇਟਿੰਗ ਨਾਲ ਧਾਰਮਿਕ ਯਾਤਰਾਵਾਂ ਪੂਰੀ ਕਰਦਾ ਰਿਹਾ ਹੈ। ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਦੌਰਾਨ ਅੰਮ੍ਰਿਤ ਛਕ ਕੇ ਗੁਰੂ ਦੀ ਬਖਸ਼ੀਸ਼ ਪ੍ਰਾਪਤ ਕੀਤੀ। ਪੁਨੀਤ ਸਿੰਘ ਰਹਿਣ ਵਾਲਾ ਪਿੰਡ ਝੱਲ ਲਈ ਵਾਲਾ, ਜ਼ਿਲ੍ਹਾ ਸੁਲਤਾਨਪੁਰ ਲੋਧੀ, ਆਪਣੇ 20 ਕਿਲੋ ਦੇ ਬੈਗ ਵਿੱਚ ਖਾਣ ਪੀਣ ਦਾ ਸਮਾਨ ਅਤੇ ਕੈਂਪਿੰਗ ਦਾ ਜ਼ਰੂਰੀ ਸਮਾਨ ਲੈਂਦਾ ਹੈ।
ਹਾਂਜੀ, ਕੀ ਨਾਮ ਹੈ ਤੇ ਕੀ ਨਵਾਂ ਕਰਨ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਕਾਫੀ ਯਾਤਰਾਵਾਂ ਕਰ ਚੁੱਕੇ ਹਾਂ। ਆਪਾਂ ਜਿਹੜੀਆਂ ਯਾਤਰਾਵਾਂ ਕੀਤੀਆਂ, ਉਹਦੇ ਵਿੱਚ ਦੋ ਤਖਤ ਆਪਣੇ ਕੰਪਲੀਟ ਹੋ ਚੁੱਕੇ ਸੀ, ਤਿੰਨ ਤਖਤਾਂ ਦੀ ਯਾਤਰਾ ਰਹਿ ਗਈ ਸੀਗੀ। ਹੁਣ ਆਪਾਂ ਜਾ ਰਹੇ ਹਾਂ, ਅੱਜ ਰਵਾਨਾ ਹੋਣ ਲੱਗੇ ਤਲਵੰਡੀ ਸਾਬੋ। ਉਸ ਤੋਂ ਬਾਅਦ ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਜਾਣਾ ਪਟਨਾ ਸਾਹਿਬ।
ਹੋਰ ਕਿੱਥੇ ਕਿੱਥੇ ਯਾਤਰਾਵਾਂ ਕਰ ਚੁੱਕੇ ਹੋ?
ਹਾਂਜੀ, ਆਪਣੀ ਪਹਿਲੀ ਯਾਤਰਾ ਸੀ ਦਰਬਾਰ ਸਾਹਿਬ, ਦੂਜੀ ਫਤਿਹਗੜ੍ਹ ਸਾਹਿਬ, ਤੀਜੀ ਸੀ ਹਜ਼ੂਰ ਸਾਹਿਬ, ਚੌਥੀ ਸੀ ਹੇਮਕੁੰਟ ਸਾਹਿਬ। ਇਹ ਪੰਜਵੀਂ ਯਾਤਰਾ ਆਪਣੀ।
ਕਾਰਨ ਕੀ ਹੈ ਇਹਨਾਂ ਯਾਤਰਾਵਾਂ ਦੇ ਪਿੱਛੇ?
ਹਾਂਜੀ, ਚਲੋ ਆਪਾਂ ਨਾ ਇਹ ਸਿੱਖੀ ਪ੍ਰਮੋਟ ਕਰ ਰਹੇ ਹਾਂ ਵੱਧ ਤੋਂ ਵੱਧ, ਨਾਲ ਦੀ ਨਾਲ ਆਪਾਂ ਆਪਦੀ ਜਿਹੜੀ ਗੇਮ ਆ ਉਹਨੂੰ ਪ੍ਰਮੋਟ ਕਰ ਰਹੇ ਹਾਂ ਵੱਧ ਤੋਂ ਵੱਧ।
ਹੁਣ ਕੀ ਕੀ ਲੈ ਕੇ ਚੱਲੇ ਹੋ ਨਾਲ?
ਹਾਂਜੀ, ਇਹ ਆ ਕੱਪੜੇ ਆ ਵਿੱਚ, ਹੋਰ ਟੈਂਟ ਵਗੈਰਾ ਵਾ, ਰਹਿਣ ਦਾ ਸਮਾਨ ਵਗੈਰਾ।
ਕਿੰਨੇ ਕਿਲੋਮੀਟਰ ਦਾ ਸਫ਼ਰ ਹੈ ਇਸ ਵਾਰ?
ਇਸ ਵਾਰ ਐਸਟੀਮੇਟ ਇਹ 2000 ਤੋਂ ਪਲੱਸ ਦਾ ਵਾ ਟੋਟਲ।
ਕੋਈ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਸੁਨੇਹਾ, ਜਿੱਦਾਂ ਕਿ ਆਪਾਂ ਦੇਖੀਦਾ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਨਸ਼ਿਆਂ ਦੇ ਵਿੱਚ ਬਹੁਤ ਹੀ ਗੁੰਝ ਚੁੱਕੀ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਗੇਮ ਦੇ ਵਿੱਚ ਗੇਮਾਂ ਅਪਣਾਓ ਵੱਧ ਤੋਂ ਵੱਧ ਤੇ ਨਸ਼ਿਆਂ ਨੂੰ ਦੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਵੀਰ ਛੋਟੇ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਇੰਨੀ ਛੋਟੀ ਜਿਹੀ ਏਜ ਦੇ ਵਿੱਚ ਇਹਨੇ ਬਹੁਤ ਵੱਡੀਆਂ ਵੱਡੀਆਂ ਯਾਤਰਾਵਾਂ ਜਿਹੜੀਆਂ ਕੀਤੀਆਂ ਸਕੇਟਿੰਗ ਦੇ ਰਾਹੀਂ, ਤੇ ਹੁਣ ਜਿਹੜਾ ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ ਤੇ ਪਟਨਾ ਸਾਹਿਬ ਤੇ ਇਹ ਵੀਰ ਦੱਸ ਰਿਹਾ ਵਾ ਕਿ ਲਗਭਗ ਜਿਹੜਾ ਵਾ 2000 ਕਿਲੋਮੀਟਰ ਜਿਹੜਾ ਸਫ਼ਰ ਬਣਦਾ ਹੈ।
ਤੇ ਮੈਂ ਹੀ ਸੋਚ ਵੀ ਨਹੀਂ ਸਕਦੇ ਕਿ ਕੋਈ ਜਿਹੜਾ ਵਾ ਕੋਈ ਗੱਡੀ ਦੇ ਵੀ ਜਾ ਕੇ ਸਫ਼ਰ ਕਰਦਾ, ਉਹ ਵੀ ਉਹ ਤੋਂ ਕੰਨ ਫੜ ਲੈਂਦਾ ਕਿ ਨਹੀਂ ਯਾਰ, ਇੰਨਾ ਸਫ਼ਰ ਕਿੱਦਾਂ ਕਰਨਾ ਹੈ। ਤੇ ਅਸੀਂ ਇਸ ਵੀਰ ਨੂੰ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਬੜੀਆਂ ਬੜੀਆਂ ਉਮਰਾਂ ਹੋਣ ਤੇ ਜਿਹੜਾ ਇਦਾਂ ਹੀ ਕਰ ਕਰਕੇ ਯਾਤਰਾਵਾਂ ਤੇ ਸਾਰੀ ਸੰਗਤ ਨੂੰ ਜਿਹੜਾ ਇਹ ਸੁਚੇਤ ਕਰਦੇ ਰਹਿਣ ਵੀ ਜਿਹੜੀਆਂ ਚੀਜ਼ਾਂ ਤੋਂ ਤੁਸੀਂ ਵੱਲ ਨੂੰ ਭੱਜਦੇ ਹੋ, ਉਹ ਤੋਂ ਮੈਂ ਗੁਰੇਜ਼ ਕਰਦਾ ਹਾਂ ਤੇ ਮੈਂ ਚੰਗੇ ਰਸਤੇ ਨੂੰ ਚੱਲਦਾ ਵਾਂ ਤੇ ਤੁਸੀਂ ਵੀ ਚੰਗੇ ਰਸਤੇ ਨੂੰ ਚੱਲੋ। ਗੁਰੂ ਨਾਨਕ ਪਾਤਸ਼ਾਹ ਨੂੰ ਮਿਹਰਾਂ ਭਰਿਆ ਹੱਥ ਰੱਖਣ ਤੇ ਸਦਾ ਚੜ੍ਹਦੀ ਕਲਾ 'ਚ ਰੱਖਣ।